ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ ਵੱਡ ਜੋਧਾ ਬੋ ਪਰ ਉਪਕਾਰੀ, ਵੱਡ ਜੋਧਾ ਬੋ ਪਰ ਉਪਕਾਰੀ ਹੋ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਕਰਿਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਵਾਹ।
ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਯੋਧੇ
ਜੀ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਵਾਹ ਜੀ ਵਾਹ। ਪਰ ਮਿੰਟਾਂ ਵਿੱਚ ਪਾਕ ਖੋਲਤੇ, ਪਰ ਮਿੰਟਾਂ ਵਿੱਚ ਪਾਕ ਖੋਲਤੇ ਪਾਪ ਅਖੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ। ਗੱਜ ਗੱਜ ਗਾਲਾ ਜਾ ਨਾਲ ਜਾਵੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਸੋਹਣਿਆਲ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ ਫਤਿਹ।
ਜੀ ਕਾ ਫਤਿਹ।
ਫਤਿਹ।
ਬਾਬੇ ਕਮਾਲ ਕਰਤੀ ਜੀ, ਕਮਾਲ ਕਰਤੀ ਤੁਸੀਂ, ਵਾਹ,
ਧੰਨਵਾਦ ਜੀ ਮਹਾਰਾਜ।
ਬਲੈਸ ਤੁਹਾਡੀਆਂ।
ਬਹੁਤ ਵਧੀਆ। ਬੱਚੇ ਏਦਾਂ ਹੀ ਲੱਗੇ ਰਹੋ ਬਸ।
ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਜੀ
ਭਾਜੀ ਇੱਧਰ ਥੋੜਾ ਜਿਹਾ।
ਸਤਿ ਸ੍ਰੀ ਅਕਾਲ।
ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ ਵੱਡ ਜੋਧਾ ਬੋ ਪਰ ਉਪਕਾਰੀ, ਵੱਡ ਜੋਧਾ ਬੋ ਪਰ ਉਪਕਾਰੀ ਹੋ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਕਰਿਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਵਾਹ, ਜੋਧੇ ਮਾਲਿਕ ਮੀਰੀ ਪੀਰ
ਜੀ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਵਾਹ ਜੀ ਵਾਹ। ਪਰ ਮਿੰਟਾਂ ਵਿੱਚ ਪਾਕ ਖੋਲ ਤੇ, ਪਰ ਮਿੰਟਾਂ ਵਿੱਚ ਪਾਕ ਖੋਲ ਤੇ ਪਾਪ ਅਖੀਰੀ ਦੇ।
ਹੂੰ
ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ
ਦਲ ਪੰਜਣ ਗੁਰ ਯੋਧੇ
ਰੰਜਨ ਜੋਧੇ
ਯੋਧੇ ਮਾਲਕ
ਮਾਲਕ
ਮਾਲਕ ਪੀ ਪੀਰੀ
ਮੀਰੀ
ਮੀਰੀ ਪੀਰੀ ਦੇ,
ਪੀਰੀ
ਦੇ।
ਗੱਜ ਗੱਜ ਗਾਲਾ ਜਾ ਨਾਲ ਜਾਵੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਸੋਹਣਿਆ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਧੰਨਵਾਦ ਜੀ, ਧੰਨਵਾਦ ਜੀ ਮਹਾਰਾਜ।
ਬਾਬਿਓ, ਕਮਾਲ ਕਰਤੀ ਜੀ, ਕਮਾਲ ਕਰਤੀ ਤੁਸੀਂ, ਵਾਹ, ਬਹੁਤ ਵਧੀਆ।
ਬਲੈਸ।
ਬੱਚੇ ਏਦਾਂ ਹੀ ਲੱਗੇ ਰਹੋ ਬਸ।
ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ ਵੱਡ ਜੋਧਾ ਬੋ ਪਰ ਉਪਕਾਰੀ, ਵੱਡ ਜੋਧਾ ਬੋ ਪਰ ਉਪਕਾਰੀ ਹੋ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰ ਗਏ ਸੀਨੇ ਸੀ।
ਜਨਮ ਲਿਆ ਕਰਿਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਵਾਹ। ਜੋਧੇ ਮਾਲਿਕ ਮੀਰੀ ਪੀਰ।
ਜੀ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ, ਪੁੰਨ ਦਾਨ ਬੜੇ ਕੀਤੇ ਲੰਗਰ ਲਾਤੇ ਭਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਪ੍ਰਿਥਵੀ ਕਹਿਰ ਕਮਾਇਆ ਸਦਕੇ ਦਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਵਾਹ ਜੀ ਵਾਹ। ਪਰ ਮਿੰਟਾਂ ਵਿੱਚ ਪਾਕ ਖੋਲਤੇ, ਪਰ ਮਿੰਟਾਂ ਵਿੱਚ ਪਾਕ ਖੋਲਤੇ ਪਾਪ ਅਖੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ,
ਹੂੰ।
ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੰਗ ਜੋਧੇ ਮਾਲਕ ਪੀ ਪੀਰੀ ਪੀਰੀ ਦੇ।
ਗੱਜ ਗੱਜ ਗਾਲਾ ਜਾ ਨਾਲ ਜਾਵੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਬੋਲੇ
ਸੋਹਣਿਆ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਿਓ, ਕਮਾਲ ਕਰਤੀ ਜੀ, ਕਮਾਲ ਕਰਤੀ ਜੀ, ਵਾਹ, ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ ਜੀ ਮਹਾਰਾਜ।
ਬਲੈਸਿੰਗ ਤੁਹਾਡੀਆਂ।
ਬੱਚੇ ਏਦਾਂ ਹੀ ਲੱਗੇ ਰਹੋ ਬਸ।
ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਜੀ। ਸਤਿ ਸ੍ਰੀ ਅਕਾਲ।